ਤਾਂ FBI ਇਸ time annual internet crime report ਉਹਨਾਂ ਨੇ ਇਸ਼ੂ ਕੀਤੀ ਹੈਗੀ ਆ। ਇੱਕ ਵਾਰੀ ਫੇਰ Scammers ਨੇ ਅਮਰੀਕਾ ਦੇ ਜਿਹੜੇ ਸੀਨੀਅਰਸ ਆ, ਉਹਨਾਂ ਦੀ ਬਹੁਤ ਜ਼ਿਆਦਾ ਲੁੱਟ ਖਸੁੱਟ ਕੀਤੀ ਆ। ਤਰ੍ਹਾਂ ਤਰ੍ਹਾਂ ਦੇ ਸਕੈਮ ਦੀਆਂ ਕਾਲਾਂ ਦੇ ਵਿੱਚ ਇਹ ਬਜ਼ੁਰਗ ਭੋਲੇ ਭਾਲੇ ਲੋਕ ਕਹਿੰਦੇ ਆ ਵੀ ਫਸ ਜਾਂਦੇ। ਕਈ ਵਾਰੀ ਤਾਂ ਹੁਸ਼ਿਆਰ ਵੀ, ਆਪਣੇ ਆਪ ਨੂੰ ਸਮਾਰਟ ਸਮਝਣ ਵਾਲੇ ਲੋਕ ਵੀ ਇਹਨਾਂ ਦੀ ਕੜਿੱਕੀ ਦੇ ਵਿੱਚ ਫਸ ਜਾਂਦੇ ਆ। FBI ਨੇ ਦੱਸਿਆ ਵੀ 2024 ਦੇ ਵਿੱਚ Scammers ਨੇ $4.8 billion, $4.8 billion, that's a lot of money, ਬਹੁਤ ਜ਼ਿਆਦਾ। ਇਹ ਜਿਹੜੇ ਸੀਨੀਅਰਸ ਨੇ ਕਹਿੰਦੇ ਵੀ ਲੂਜ਼ ਕੀਤਾ ਆ Scammers ਨੂੰ। ਸੋ ਕੌਣ ਰਿਚ ਹੋਏ ਆ? ਉਹ ਲੋਕ ਜਿਹੜੀਆਂ ਕਾਲਾਂ ਕਰ ਕਰਕੇ ਲੋਕਾਂ ਨੂੰ ਜਿਹੜਾ ਇਸ ਟਾਈਮ ਠੱਗ ਰਹੇ ਆ। ਇਨ ਟੋਟਲ ਪੂਰੇ ਜੇ ਲੋਕਾਂ ਦੀ ਗੱਲ ਕਰੀਏ ਤਾਂ $16.6 ਬਿਲੀਅਨ, ਹਰਜੋਤ ਸਿੰਘ ਜੀ, ਕਹਿਣਾ ਹੀ ਜਿਹੜਾ ਇਹ ਸੌਖਾ ਆ। ਇਹ ਤੋਂ ਘੱਟ ਛੋਟੇ ਛੋਟੇ, ਇਹ ਤੋਂ ਘੱਟ ਬਜਟ ਵਾਲੇ ਜਿਹੜੇ ਡਿਪਾਰਟਮੈਂਟ ਉਹ ਬੰਦ ਕਰਤੇ ਆ ਲੋਕਾਂ ਨੇ, ਇੰਨਾ ਜਿਹੜੇ ਬਿਲੀਅਨ ਡਾਲਰ ਆ ਲੂਜ਼ ਕਰ ਗਏ। ਕਹਿੰਦੇ ਵੀ 2023 ਤੋਂ 2024 ਦੇ ਵਿੱਚ ਇਹ ਲੂਜ਼ ਕਰਨ ਵਾਲਾ ਆંકੜਾ 33% ਜਿਹੜਾ ਉਹ ਵਧਿਆ ਆ। ਸੋ ਲੋਕ ਹਰ ਸਾਲ ਇੰਨਾ ਪਤਾ ਹੋਣ ਦੇ ਬਾਵਜੂਦ ਵੀ ਇੰਨੇ ਸਕੈਮ ਹੁੰਦੇ ਆ, ਫਿਰ ਵੀ ਇੰਨੀ ਜ਼ਿਆਦਾ ਮਨੀ ਜਿਹੜੀ ਉਹ ਲੂਜ਼ ਕਰ ਗਏ ਹੈਗੇ ਆ। ਕਹਿੰਦੇ ਵੀ ਇਹ ਨੰਬਰ ਇਸ ਰਿਪੋਰਟ ਦੇ ਵਿੱਚ ਉਹ ਜਿਹੜਾ ਹੈਗਾ ਜਿਹਦੇ ਬਾਰੇ ਸਾਨੂੰ ਪਤਾ ਆ। ਕਈ ਤੇ ਇਹ ਆ ਵੀ ਜਿਹੜਾ ਪਤਾ ਹੀ ਨਹੀਂ ਲੱਗਦਾ ਵੀ ਜਿਹੜੇ ਲੋਕ ਆ ਉਹ ਲੁੱਟ ਵੀ ਹੋ ਚੁੱਕੇ ਆ। CBI ਦੇ ਕ੍ਰਿਮੀਨਲ ਇਨਵੈਸਟੀਗੇਟਿਵ ਡਿਵੀਜ਼ਨ ਦੇ ਜਿਹੜੇ ਸੈਕਸ਼ਨ ਚੀਫ ਨੇ ਕ੍ਰਿਸਟੋਫਰ ਡੈਲਜ਼ੋਟੋ, ਉਹਨਾਂ ਨੇ ਕਿਹਾ ਵੀ ਹਰ ਇੱਕ ਨੰਬਰ ਜਿਹੜਾ ਇਸ ਰਿਪੋਰਟ ਦੇ ਵਿੱਚ ਆ ਉਹ ਇੱਕ ਰੀਅਲ ਪਰਸਨ ਨੂੰ ਰਿਪਰੈਜ਼ੈਂਟ ਕਰਦਾ ਆ, ਉਸ ਵਿਕਟਮ ਨੂੰ ਰਿਪਰੈਜ਼ੈਂਟ ਕਰਦਾ ਆ ਜਿਹਦਾ ਟਰਸਟ ਆ, ਜਿਹਦਾ ਵਿਸ਼ਵਾਸ ਆ, ਉਹ ਇਸ ਦੇ ਵਿੱਚ ਬਿਟਰੇ ਹੋਇਆ ਆ। ਫਾਈਨੈਂਸ਼ੀਅਲ ਸਿਕਿਉਰਿਟੀ ਉਹਨਾਂ ਦੀ ਕੰਪਰੋਮਾਈਜ਼ ਹੋਈ ਆ ਤੇ ਕਹਿੰਦੇ ਵੀ ਇਹਨਾਂ ਦੀ ਆਵਾਜ਼ ਜਿਹੜੀ ਉਹ ਸੁਣੀ ਜਾਣੀ ਚਾਹੀਦੀ ਆ। ਭਈ ਆਵਾਜ਼ ਤਾਂ ਤੁਹਾਨੂੰ ਸੁਣਾ ਰਹੇ ਆ, ਤੁਸੀਂ ਕੀ ਕਰ ਰਹੇ ਆ? ਬਾਹਰਲੇ ਮੁਲਕਾਂ ਤੋਂ ਲੋਕ ਕਾਲਾਂ ਕਰ ਕਰਕੇ ਇੱਥੋਂ ਦੇ ਲੋਕਾਂ ਦਾ ਨੱਕ 'ਚ ਧੂੰਆਂ ਉਹਨਾਂ ਨੇ ਕੱਢਿਆ ਪਿਆ ਆ। ਕੋਈ ਇਮੀਗ੍ਰੇਸ਼ਨ ਦੇ ਨਾਂ ਤੇ ਫਰਾਡ ਕਰੀ ਜਾਂਦਾ, ਕੋਈ ਤੁਹਾਡੇ ਅੱਧੇ ਬਿੱਲ 50% ਕਰਨ ਦੇ ਨਾਂ ਦੇ ਉੱਤੇ ਜਿਹੜਾ ਆ ਉਹ ਤੁਹਾਨੂੰ ਠੱਗੀ ਜਾਂਦਾ ਆ, ਕੋਈ ਪੁਲਿਸ ਵਾਲਾ ਬਣ ਕੇ ਠੱਗੀ ਜਾਂਦਾ ਆ, ਕੋਈ ਤੁਹਾਨੂੰ ਸੋਸ਼ਲ ਸਿਕਿਉਰਿਟੀ ਵਾਲਾ ਬਣ ਕੇ ਠੱਗੀ ਜਾਂਦਾ ਆ। ਮਤਲਬ ਇਹਨਾਂ ਚੋਰਾਂ ਨੂੰ, ਇਹਨਾਂ ਲੁਟੇਰਿਆਂ ਨੂੰ ਜਿਹੜਾ ਆ ਬਿਲਕੁਲ ਨੱਥ ਜਿਹੜੀ ਉਹ ਨਹੀਂ ਪੈ ਰਹੀ। ਇਨਫੈਕਟ ਤੁਸੀਂ ਦੇਖੋ ਵੀ 2023 ਤੋਂ 2024 ਦੇ ਵਿੱਚ ਲੁੱਟ ਹੋਣ ਵਾਲਿਆਂ ਦਾ ਨੰਬਰ ਤੇ ਲੁੱਟ ਹੋਈ ਰਕਮ ਆ ਉਹ 33% ਜਿਹੜੀ ਉਹ ਵਧੀ ਆ। ਸੋ $16.6 ਬਿਲੀਅਨ, ਹਰਜੋਤ ਸਿੰਘ ਜੀ, 2024 ਚ ਅਮਰੀਕਾ ਦੇ ਲੋਕਾਂ ਨੇ ਇਹਨਾਂ Scammers ਨੂੰ ਜਿਹੜਾ ਉਹ ਲੂਜ਼ ਕੀਤਾ ਆ। FBI ਕਹਿੰਦੀ ਵੀ ਸਾਨੂੰ ਹਰ ਸਾਲ ਤਕਰੀਬਨ 8,36,000 ਰਿਪੋਰਟਸ ਜਿਹੜੀਆਂ ਆ ਉਹ ਆਉਂਦੀਆਂ ਆ ਤੇ ਔਨ ਐਵਰੇਜ ਲੋਕ, ਹਰਜੋਤ ਸਿੰਘ ਜੀ, ਐਵਰੇਜ ਦੇ ਵਿੱਚ 20-20 ਹਜ਼ਾਰ ਡਾਲਰ ਲੂਜ਼ ਕਰ ਰਹੇ ਆ। ਸੋ ਤੁਸੀਂ ਹਿਸਾਬ ਲਾ ਲਓ ਵੀ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਜਿਹੜਾ ਇਹ ਜਿਹੜੇ ਚੀਜ਼ ਕੀਤੀ ਜਾਂਦੀ ਆ। ਤੇ ਸੀਨੀਅਰਸ ਦੀ ਕਹਿੰਦੇ ਵੀ 48,000 ਰਿਪੋਰਟਾਂ ਜਿਹੜੀਆਂ ਉਹ ਆਈਆਂ ਆ। ਇਨਵੈਸਟਮੈਂਟ ਫਰਾਡ ਕੰਪਲੇਂਟ ਆਈਆਂ ਜਿਹਦੇ ਵਿੱਚ 6 ਬਿਲੀਅਨ ਡਾਲਰ ਲੋਕਾਂ ਨੇ ਜਿਹੜਾ ਉਹ ਲੂਜ਼ ਕੀਤਾ ਆ। ਬਿਜ਼ਨਸ ਈਮੇਲ ਕੰਪਰੋਮਾਈਜ਼ ਸਕੈਮ, ਉਹਦੇ ਵਿੱਚ ਇਨਕ੍ਰਿਪਸ਼ਨ ਜਿਹੜਾ ਉਹ ਕਰ ਦੇਣਾ, ਉਹਦੇ ਵਿੱਚ 2 ਬਿਲੀਅਨ ਡਾਲਰ ਜਿਹੜਾ ਇਹਨਾਂ ਨੇ ਲੂਜ਼ ਕੀਤਾ ਹੈਗਾ ਆ। ਸੋ ਕਹਿੰਦੇ ਵੀ ਇਸ ਰਿਪੋਰਟ ਦੇ ਵਿੱਚ ਜੇ ਦੇਖਿਆ ਜਾਵੇ ਆ, ਟੋਲ ਬਿੱਲ ਆਊਟਸਟੈਂਡਿੰਗ ਵਾਲਾ ਇੰਨਾ ਜ਼ਿਆਦਾ ਸਕੈਮ ਇਸ ਟਾਈਮ ਚੱਲ ਰਿਹਾ, ਟੈਕਸਟ ਜਿਹੜੇ ਆਉਂਦੇ ਆ, ਉਹਦੇ ਵਿੱਚ 60,000 ਕੰਪਲੇਂਟ ਆਈਆਂ ਆ ਤੇ ਲੋਕ ਆਲਮੋਸਟ ਕਹਿੰਦੇ ਵੀ 1.5 ਲੱਖ ਡਾਲਰ ਇਸ ਦੇ ਵਿੱਚ ਇਹਨਾਂ ਸਕੈਮ ਦੇ ਵਿੱਚ ਲੂਜ਼ ਕਰ ਚੁੱਕੇ ਆ। ਕੋਈ ਕਿਸੇ ਦਾ ਦਾਦਾ, ਪੋਤਾ, ਰਿਸ਼ਤੇਦਾਰ ਬਣ ਕੇ ਜਿਹੜਾ ਪ੍ਰਟੈਂਡ ਕਰਦਾ ਹੈ ਵੀ ਮੈਨੂੰ ਕੋਈ ਮੁਸ਼ਕਲ ਦੇ ਵਿੱਚ ਆ, ਉਹਦੇ ਕਰਕੇ 2.7 ਮਿਲੀਅਨ ਡਾਲਰ ਜਿਹੜਾ ਉਹ ਲੂਜ਼ ਕੀਤਾ ਆ। ਸੋ ਕਹਿੰਦੇ ਵੀ ਸੀਨੀਅਰਸ ਤੋਂ ਬਾਅਦ ਦੇ ਵਿੱਚ 50 ਤੋਂ 59 ਸਾਲ ਦੀ ਉਮਰ ਵਾਲਿਆਂ ਨੇ 2.5 ਬਿਲੀਅਨ ਡਾਲਰ ਜਿਹੜਾ ਉਹ ਲੂਜ਼ ਕੀਤਾ। California, ਟੈਕਸਸ, ਫਲੋਰੀਡਾ, ਜਿੱਥੇ ਤਿੰਨ ਉਹ ਸੂਬੇ ਜਿੱਥੇ ਆਬਾਦੀ ਸਭ ਤੋਂ ਜ਼ਿਆਦਾ ਆ, ਉੱਥੇ ਕਹਿੰਦੇ ਵੀ ਸਭ ਤੋਂ ਜ਼ਿਆਦਾ ਜਿਹੜੇ ਲਾਸਿਸ ਆ ਉਹ ਰਿਪੋਰਟ ਹੋਏ ਨੇ। ਅਜੇ ਵੀ ਜੇ ਕੋਈ ਲੋਕ ਸਕੈਮ ਦਾ ਸ਼ਿਕਾਰ ਹੁੰਦੇ ਨੇ ਜਾਂ ਸਕੈਮ ਦੀਆਂ ਕਾਲ ਆਉਂਦੀ ਆ ਤੇ FBI ਅਧਿਕਾਰੀ ਕਹਿੰਦੇ ਆ ਵੀ ਭਾਈ ਪਲੀਜ਼ ਰਿਪੋਰਟ ਜਿਹੜਾ ਉਹ ਕਰਿਆ ਕਰੋ ਤੇ ਜਿਹੜੇ ਵਿਕਟਮ ਨੇ, ਜਿਹੜੇ ਪੀੜਤ ਨੇ, ਉਹ ਜ਼ਰੂਰ ਮੂਹਰੇ ਆਇਆ ਕਰੋ ਤਾਂ ਜੋ ਜਿਹੜਾ ਸਾਨੂੰ ਵੀ ਜਿਹੜਾ ਉਹ ਪਤਾ ਲੱਗੇ। ਪਰ ਗੱਲ ਇਹ ਹਰਜੋਤ ਸਿੰਘ ਜੀ ਵੀ ਜਿਹੜੀਆਂ ਇੰਡੀਆ ਤੋਂ ਕਾਲਾਂ, ਪਾਕਿਸਤਾਨ ਤੋਂ ਕਾਲਾਂ, ਕਿੱਦਾਂ ਕਿੱਥੋਂ ਕਿੱਥੋਂ ਜਿਹੜੀਆਂ ਕਾਲਾਂ ਜਿਹੜੀਆਂ ਉਹ ਨਹੀਂ ਆਉਂਦੀਆਂ, ਹੋਰ ਮੁਲਕਾਂ ਤੋਂ ਕਾਲਾਂ ਜਿਹੜੀਆਂ ਆਉਂਦੀਆਂ, ਕਈਆਂ ਨੇ ਤਾਂ ਇੱਥੇ ਜਿਹੜੇ ਉਹ ਲੋਕ ਹਾਇਰ ਕਰਕੇ ਸਕੈਮ ਕਰਨੇ ਜਿਹੜੇ ਉਹ ਸ਼ੁਰੂ ਕੀਤੇ ਹੋਏ ਆ। ਭਾਈ ਇਹਨਾਂ ਤੋਂ ਜਿਹੜਾ ਬਚ ਕੇ ਇਹਨਾਂ ਨੂੰ ਨੱਥ ਪਾਉਣ ਦੀ ਜਿਹੜੀ ਆ ਉਹ ਜ਼ਰੂਰਤ ਆ ਤੇ ਸਖਤ ਕਾਨੂੰਨ ਲਿਆਉਣ ਦੀ ਇਸ ਵਿੱਚ ਜ਼ਰੂਰਤ ਹੈਗੀ ਆ।